ਬਹਿਬਲ ਵਾਲੇ ਮੁੱਖ ਦੋਸ਼ੀ, ਗੋਲੀकांਡ ਦੇ ਦੋਸ਼ੀ ਅੱਜ ਤੁਹਾਡੀ ਪਾਰਟੀ ਤੋਂ ਟਿਕਟ ਲੜ ਰਹੇ ਆ। ਡਿੰਪੀ ਢਿੱਲੋਂ ਨੂੰ ਤੁਸੀਂ ਮਾਫੀਆ ਦਾ ਨਾਂ ਦਿੰਦੇ ਹੁੰਦੇ ਸੀ, ਅੱਜ ਉਹਦੇ ਲਈ ਪ੍ਰਚਾਰ ਕਰ ਰਹੇ ਹੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰੋ, ਸਾਡੇ ਲੋਕਾਂ ਨੂੰ ਸੋਚਣ ਦੀ ਲੋੜ ਹੈ।
ਡਿੰਪੀ ਢਿੱਲੋਂ ਤਾਂ ਕਹਿੰਦੇ ਨੇ ਕਿ ਭਰਾ ਆ ਮੇਰਾ, ਹੁਣ ਤਾਂ ਕਹਿੰਦੇ ਕਿ ਭਰਾ ਡਿੰਪੀ ਢਿੱਲੋਂ ਮੇਰਾ।
ਜੇ ਤੁਹਾਡੇ ਬਾਨਵੇਂ ਨੇ ਡੱਕਾ ਨਹੀਂ ਨਾ ਤੋੜਿਆ ਤੇ ਇਹਨੂੰ ਵੀ ਰਲਾ ਕੇ ਤੁਸੀਂ ਡੱਕਾ ਨਹੀਂ ਤੋੜ ਸਕਦੇ। ਮੈਂ ਅੱਜ ਹੀ ਸ਼ੀਟ ਛੱਡ ਜੂੰਗਾ, ਇਹ ਕਹਿ ਦੇਣ ਬੰਦੀ ਸਿੰਘ ਬਾਹਰ ਆ ਜਾਣਗੇ, ਇਹ ਕਹਿ ਦੇਣ ਐਨਐਸਏ ਗਲਤ ਹੈ, ਇਹ ਕਹਿ ਦੇਣ ਜਿਹੜੇ ਪੰਜਾਬ ਦੇ ਵਿੱਚ ਦੋ ਸੌ ਤੋਂ ਤਿੰਨ ਸੌ ਬੰਦਾ ਐਨਕਾਊਂਟਰ ਕੀਤਾ ਉਹ ਗਲਤ ਕੀਤਾ ਸੀ, ਮੈਂ ਉਹ ਕਹਿੰਦਾ ਸਾਰੇ ਗਲਤ ਕੀਤੇ ਆ, ਮੈਂ ਅੱਜ ਹੀ ਛੱਡ ਜੂੰਗਾ। ਦੂਜੀ ਗੱਲ ਇਹ ਕਹਿ ਦੇਣ ਬਈ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਤੇ ਭਗੌੜੇ ਆ ਤੇ ਦੂਸਰਾ ਗੋਲੀकांਡ ਕਰਨ ਵਾਲੇ ਸਾਡੇ ਸੱਜਣ ਆ, ਅਸੀਂ ਛੱਡ ਜਾਂਗੇ। ਪਹਿਲਾਂ ਵੀ ਤਾਂ ਗਿੱਦੜਬਾਹੇ ਚੋਂ ਵੀਹ ਸਾਲ ਐਮਐਲਏ ਰਹੇ ਆ, ਲੋਕਾਂ ਨੇ ਜਿਤਾਇਆ, ਮਾਣ ਬਖਸ਼ਿਆ, ਇਹ ਹੋਣੀ ਕਿਉਂ?
ਹੁਣ ਕਹਿੰਦੇ ਬਨਵਾਸ ਕੱਟ ਕੇ ਆਇਆ ਮੈਂ।
ਐਵੇਂ ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ। ਬਨਵਾਸ ਐ ਨਹੀਂ ਕੱਟੇ ਜਾਂਦੇ ਹੁੰਦੇ, ਬਨਵਾਸ ਕੱਟੇ ਜਾਂਦੇ ਹੁੰਦੇ ਸਾਡੇ ਲੋਕਾਂ ਨੂੰ ਪਤਾ ਜਿਹੜੇ ਚਾਲੀ ਚਾਲੀ ਸਾਲ ਜੇਲ੍ਹਾਂ 'ਚ ਇਹਨਾਂ ਨੇ ਬੰਦ ਕੀਤੇ ਆ, ਜਿਨ੍ਹਾਂ ਨੇ ਆਪਦੇ ਘਰਾਂ ਦੇ ਮੂੰਹ ਨਹੀਂ ਦੇਖੇ, ਪਿੰਡਾਂ ਦੀਆਂ ਸੜਕਾਂ ਨਹੀਂ ਦੇਖੀਆਂ, ਉਹ ਆ ਵਿਚਾਰੇ, ਉਹਨਾਂ ਨੂੰ ਕੱਢਣਾ ਬਾਹਰ। ਅਸੀਂ ਕਹਿੰਦੇ ਆ ਜੋ ਪੰਜਾਬ ਦਾ ਪੰਜਾਬ 'ਚ ਹੀ ਰਹੂਗਾ, ਪੰਜਾਬ ਪੰਜਾਬੀਆਂ ਦਾ, ਪੰਜਾਬ ਹੀ ਰੀੜ। ਭਗਵੰਤ ਮਾਨ ਨੂੰ ਇੱਕ ਸਵਾਲ ਕਰੋ, ਪੰਜਾਬ ਦਾ ਡੀਜੀਪੀ ਕੌਣ ਹੈ ਹੋਰ ਸਟੇਟ ਦਾ? ਪੰਜਾਬ ਦਾ ਸਕੂਲ ਸਿੱਖਿਆ ਅਫਸਰ ਕੌਣ ਹੈ ਜਿਹੜਾ ਮੁਖੀ ਆ ਉਹ ਹੋਰ ਸਟੇਟ ਦਾ? ਜਿਹੜਾ ਸਾਡੀ ਮਾਂ ਬੋਲੀ ਦੇ ਪਹਿਰੇਦਾਰ ਨਹੀਂ ਸਾਂਭ ਸਕਦਾ, ਸਾਡੀ ਮਾਂ ਬੋਲੀ ਨਹੀਂ ਸਾਂਭ ਸਕਦਾ, ਉਹ ਸਾਡਾ ਪੰਜਾਬ ਕਿੱਥੋਂ ਸਾਂਭੂਗਾ?
ਗਿੱਦੜਬਾਹਾ ਦੇ ਵਿੱਚ ਆ, ਗਿੱਦੜਬਾਹਾ ਦੇ ਵਿੱਚ ਪੰਥਕ ਉਮੀਦਵਾਰ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਵੱਲੋਂ ਅੱਜ ਰੋਡ ਸ਼ੋਅ ਜਿਹੜਾ ਕੱਢਿਆ ਜਾ ਰਿਹਾ। ਸੁਖਰਾਜ ਸਿੰਘ ਨੇ ਸਾਡੇ ਨਾਲ ਨੇ। ਸੁਖਰਾਜ, ਗਿੱਦੜਬਾਹਾ ਦੇ ਵਿੱਚ ਅੱਜ ਪਿੰਡ ਪਿੰਡ ਹੋ ਕੇ ਆਏ ਹੋ, ਗਿੱਦੜਬਾਹੇ ਦੀ ਨਬਜ ਕੀ ਕਹਿ ਰਹੀ ਹੈ, ਪਿੰਡਾਂ ਦੀ ਨਬਜ ਕੀ ਕਹਿ ਰਹੀ ਹੈ?
ਪਿੰਡਾਂ ਦੇ ਲੋਕ ਬਾਈ ਬਿਲਕੁਲ ਨਾਲ ਨੇ, ਇਹਨਾਂ ਤੋਂ ਅੱਕੇ ਹੋਏ ਨੇ। ਇਹਨਾਂ ਦਾ ਦਬਾਅ ਸਿਰਫ ਇਹੀ ਆ ਕਿ ਇਹ ਲੋਕਾਂ ਦੇ ਘਰਾਂ 'ਚ ਵੜਨ ਜਾਂਦੇ ਆ, ਘਰੇ ਜਾ ਕਹਿੰਦੇ ਆ ਕਿ ਅਸੀਂ ਤੁਹਾਡਾ ਫਲਾਣੇ ਟਾਈਮ ਤੇ ਫਲਾਨਾ ਕੰਮ ਕਰਾਇਆ ਸੀ, ਪਰ ਜੇ ਇਹ ਇਸ ਦੇ ਨਾਲ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ। ਲੋਕਾਂ ਦੇ ਮਸਲੇ ਬਹੁਤ ਵੱਡੇ ਆ। ਉਹ ਕਿਹੜੇ ਆ ਕਿ ਪਾਣੀ ਪੀਣ ਵਾਲਾ ਹਰ ਇੱਕ ਦੀ ਲੋੜ ਆ, ਇਹਨਾਂ ਨੇ ਉਹ ਕੀਤਾ ਨਹੀਂ। ਇਹਨਾਂ ਦਾ ਮਸਲਾ, ਇਹਨਾਂ ਨੇ ਇੱਥੋਂ ਕੁਰਸੀ ਛੱਡਣੀ ਆ, ਹੋਰ ਪਾਸੇ ਜਾਣੀ ਆ। ਲੋਕ ਕਹਿੰਦੇ ਆ ਕਿ ਸਾਡੇ ਘਰਾਂ ਦੇ ਵਿੱਚ ਪੀਣ ਵਾਲਾ ਪਾਣੀ ਚਾਹੀਦਾ ਹੈ, ਕਹਿੰਦੇ ਨਹੀਂ ਸਾਡੇ ਘਰਾਂ 'ਚ ਇੱਕ ਕੁਰਸੀ ਹੋਰ ਚਾਹੀਦੀ ਆ। ਜਿਹੜਿਆਂ ਲੋਕਾਂ ਦੇ ਖਿਲਾਫ ਸਰਕਾਰ ਆਈ ਆ, ਅੱਜ ਉਹ ਇਸ ਸਰਕਾਰ ਦੇ ਵਿੱਚ ਟਿਕਟਾਂ ਲੜ ਰਹੇ ਆ। ਜੇ ਉਹਨਾਂ ਨੂੰ ਮੈਂ ਸਵਾਲ ਕਰਦਾ ਕਿ ਜੇ ਤੁਹਾਡੇ ਬਾਨਵੇਂ ਨੇ ਡੱਕਾ ਨਹੀਂ ਨਾ ਤੋੜਿਆ ਤੇ ਇਹਨੂੰ ਵੀ ਰਲਾ ਕੇ ਤੁਸੀਂ ਡੱਕਾ ਨਹੀਂ ਤੋੜ ਸਕਦੇ, ਤੁਹਾਤੋਂ ਇਹਦੇ ਨਾਲ ਵੀ ਕੁਝ ਸਵਰਨਾ ਨਹੀਂ ਆ। ਸੋ ਲੋਕ ਇਹਨਾਂ ਤੋਂ ਬਹੁਤ ਅੱਕੇ ਹੋਏ ਆ, ਤਾਂ ਇਹ ਇਹ ਆਉਣ ਵਾਲੀ ਵੀਹ ਤਰੀਕ ਆ ਜਿਹੜੀ ਉਹ ਫੈਸਲਾ ਕਰੂਗੀ।
ਬਹਿਬਲ ਬਰਗਾੜੀ ਦੀ ਗੱਲ ਭਗਵੰਤ ਸਿੰਘ ਮਾਨ ਵੀ ਪਿਛਲੇ ਦਿਨਾਂ ਦੇ ਵਿੱਚ ਬਰਨਾਲੇ ਦੇ ਵਿੱਚ ਕਰਦੇ ਨਜ਼ਰ ਆਏ,
ਹੋਣੀ ਕਿਉਂ ਕੀਤੀ ਹੋਣੀ ਕਿਉਂ ਕੀਤੀ? ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ,
ਕਹਿੰਦੇ ਪੱਕੇ ਪੈਰੀਂ ਹਜੇ ਮੈਂ ਹੱਥ ਹੱਥ ਪੱਕੇ ਹੱਥਾਂ ਦੇ ਨਾਲ ਹੱਥ ਪਾਉਣਾ ਮੈਂ।
ਤੇ ਫਿਰ ਜਦੋਂ ਜਦੋਂ ਲੋਕਾਂ ਨੂੰ ਚੌਵੀ ਘੰਟਿਆਂ ਦਾ ਕਹਿ ਕੇ ਆਏ ਸੀ ਤੇ ਉਦੋਂ ਉਦੋਂ ਨਹੀਂ ਦੀਂਦਾ ਸੀਗਾ ਵੀ ਇਹ ਕੱਚੇ ਪੈਰੀਂ ਆ, ਉਦੋਂ ਲੋਕਾਂ ਉਦੋਂ ਵੀ ਤਾਂ ਝੂਠੀ ਰਾਜਨੀਤੀ ਸੀ। ਦੂਜਾ ਸਵਾਲ ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਰਨਾ ਚਾਹਣਾ ਕਿ ਬਹਿਬਲ ਵਾਲੇ ਮੁੱਖ ਦੋਸ਼ੀ, ਗੋਲੀकांਡ ਦੇ ਦੋਸ਼ੀ ਅੱਜ ਤੁਹਾਡੀ ਪਾਰਟੀ ਤੋਂ ਟਿਕਟ ਲੜ ਰਹੇ ਆ। ਡਿੰਪੀ ਢਿੱਲੋਂ ਨੂੰ ਤੁਸੀਂ ਮਾਫੀਆ ਦਾ ਨਾਂ ਦਿੰਦੇ ਹੁੰਦੇ ਸੀ, ਅੱਜ ਉਹਦੇ ਲਈ ਪ੍ਰਚਾਰ ਕਰ ਰਹੇ ਹੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰੋ, ਸਾਡੇ ਲੋਕਾਂ ਨੂੰ ਸੋਚਣ ਦੀ ਲੋੜ ਹੈ।
ਡਿੰਪੀ ਢਿੱਲੋਂ ਤਾਂ ਕਹਿੰਦੇ ਨੇ ਕਿ ਭਰਾ ਆ ਮੇਰਾ, ਹੁਣ ਤਾਂ ਕਹਿੰਦੇ ਕਿ ਭਰਾ ਡਿੰਪੀ ਢਿੱਲੋਂ ਮੇਰਾ।
ਬਾਈ ਸੱਜਰੇ ਸੱਜਰੇ ਭਰਾ ਬਣੇ, ਤੇ ਫਿਰ ਉਹ ਕੌਣ ਸੀਗਾ ਜਿਹਨੂੰ ਮਾਫੀਆ ਦਾ ਨਾਂ ਦਿੱਤਾ ਜਾਂਦਾ ਸੀ, ਜਿਹਨੂੰ ਕਹਿੰਦੇ ਹੁੰਦੇ ਸੀ ਇਹ ਇਹਨਾਂ ਦੀਆਂ ਬੱਸਾਂ ਜਿਹੜੀਆਂ ਬੰਦੇ ਮਾਰਦੀਆਂ? ਤੇ ਅੱਜ ਫਿਰ ਇਹ ਸਿਰਫ ਕੁਰਸੀਆਂ ਦੇ ਤੇ ਮੌਕਾ ਪ੍ਰਸਤ ਲੋਕ ਨੇ, ਇਹਨਾਂ ਦੇ ਉੱਤੇ ਹੋਰ ਕੋਈ ਆਸ ਨਹੀਂ ਰੱਖੀ ਜਾ ਸਕਦੀ।
ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਘਰਾਂ ਘਰਾਂ ਦੇ ਵਿੱਚ ਜਾ ਕੇ ਹੁਣ ਜੱਫੀਆਂ ਪਾ ਰਿਹਾ, ਕੀ ਲੱਗਦਾ ਅਸਰ ਛੱਡਣਗੀਆਂ?
ਜੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਖੁਦ ਜਿਤਾਇਆ ਹੋਵੇ ਹਜ਼ਾਰ ਕੁ ਵੋਟ ਦੇ ਨਾਲ, ਬਾਰਾਂ ਸੌ ਦੇ ਫਰਕ ਦੇ ਨਾਲ, ਤਾਂ ਮੈਨੂੰ ਲੱਗਦਾ ਕਿ ਉਹ ਉਹਨਾਂ ਨੂੰ ਉੱਥੋਂ ਛੱਡ ਕੇ ਜਾਣ ਦੀ ਲੋੜ ਹੀ ਨਹੀਂ ਸੀ। ਉਹਨਾਂ ਨੂੰ ਕੁਰਸੀ ਪਿਆਰੀ ਸੀ। ਅੱਜ ਉਹਨਾਂ ਦਾ ਪ੍ਰਚਾਰ ਚੈੱਕ ਕਰੋ, ਕਹਿੰਦੇ ਜੇ ਅੱਜ ਤੁਹਾਡੇ ਵਿੱਚ ਆਊਂਗਾ ਫੇਰ ਹੀ ਤੁਸੀਂ ਮੇਰੇ ਮੁੰਡੇ ਨੂੰ ਐਮਐਲਏ ਬਣਾਓਗੇ। ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਵੀ ਪਰਿਵਾਰਵਾਦ ਚ ਵਾੜੀਏ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਬਹੁਤ ਨੇ ਜਿਹੜੇ ਸੇਵਾ ਕਰਨ ਜਾਣਦੇ ਨੇ, ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ। ਇਹਨਾਂ ਨੇ ਕੀਤਾ ਕੀ ਹੈ? ਗਿੱਦੜਬਾਹੇ 'ਚ ਤੇਰਾਂ ਸਾਲ ਐਮਐਲਏ ਰਹਿ ਗਏ ਤੇ ਗਿੱਦੜਬਾਹੇ 'ਚ ਨਿੱਤ ਧਰਨਾ ਹੁੰਦਾ। ਹੁਣ ਆਹ ਤਿੰਨ ਸਾਲ ਤਾਂ ਚਲੋ ਹੁਣ ਸਰਕਾਰ ਹੋਰ ਆਈ ਆ, ਪਿਛਲੀ ਪੰਜ ਸਾਲ ਤਾਂ ਇਹਨਾਂ ਦੀ ਸੀ। ਸੋ ਇਹ ਲੋਕ ਜਾਣਦੇ ਆ, ਲੋਕ ਦੱਸਣਗੇ ਐਤਕੀ। ਮੈਂ ਫਿਰ ਕਹਿ ਰਿਹਾ ਕਿ ਲੋਕਾਂ ਦਾ ਜਿਹੜਾ ਗੁੱਸਾ ਇਹਨਾਂ ਤੇ ਉਹ ਵੀਹ ਤਰੀਕ ਨੂੰ ਨਿਕਲੂਗਾ।
ਪਰ ਉਹ ਕਹਿੰਦੇ ਸਾਡੀ ਸਰਕਾਰ ਐਮਐਲਏ ਸਾਡਾ ਬਣਾਓ, ਕੰਮ ਫੇਰ ਹੀ ਹੋਣਗੇ।
ਇਹ ਤਾਂ ਫਿਰ ਬਈ ਭਗਵੰਤ ਮਾਨ ਨੂੰ ਗੱਲ ਯਾਦ ਕਰ ਲੈਣੀ ਚਾਹੀਦੀ ਆ, ਜਦੋਂ ਕਹਿੰਦਾ ਸੀਗਾ ਮੈਂ ਐਮਪੀ ਇੱਕ ਹੀ ਆ ਪੰਜਾਬ ਦਾ, ਫਿਰ ਫਿਰ ਇਹਦਾ ਮਤਲਬ ਝੂਠਾ ਸੀ ਜਾਂ ਅੱਜ ਝੂਠਾ? ਸੋ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਇਹਨਾਂ ਕੋਲੇ ਜਿਹੜੇ ਜਿਹੜੇ ਕਹਿੰਦੇ ਤੇਰਾਂ ਜ਼ੀਰੋ ਕਰਾਂਗੇ, ਉਹ ਅੱਜ ਤਿੰਨਾਂ ਤੇ ਰਹਿ ਗਏ। ਇਹ ਤਾਂ ਲੋਕ ਜਾਣਦੇ ਆ ਫਿਰ ਕਿੱਥੇ ਗੱਲ ਖੜੀ ਆ।
ਪਰ ਮਨਪ੍ਰੀਤ ਬਾਦਲ ਕਹਿੰਦੇ ਕੇਂਦਰ ਤੋਂ ਬਿਨਾਂ ਮਸਲੇ ਨਹੀਂ ਹੱਲ ਹੋਣੇ, ਮੈਂ ਗੱਲ ਸਿੱਧੀ ਕੇਂਦਰ ਤੱਕ ਲੈ ਕੇ ਜਾਇਆ ਕਰੂੰ, ਮੈਨੂੰ ਜਿਤਾ ਦਿਓ।
ਇਹਨਾਂ ਦੀ ਇਹਨਾਂ ਦੀ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਬਈ, ਪਹਿਲਾਂ ਵੀ ਤਾਂ ਗਿੱਦੜਬਾਹੇ ਚੋਂ ਵੀਹ ਸਾਲ ਐਮਐਲਏ ਰਹੇ ਆ, ਲੋਕਾਂ ਨੇ ਜਿਤਾਇਆ, ਮਾਣ ਬਖਸ਼ਿਆ, ਇਹ ਹੋਣੀ ਕਿਉਂ?
ਹੁਣ ਕਹਿੰਦੇ ਬਨਵਾਸ ਕੱਟ ਕੇ ਆਇਆ ਮੈਂ।
ਬਨਵਾਸ ਨੂੰ ਬਾਈ ਯਾਰ ਰਾਮ, ਫਿਰ ਉਹੀ ਗੱਲ, ਉਹ ਸੀਤਾ ਸੀਗਾ। ਐਵੇਂ ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ। ਬਨਵਾਸ ਐ ਨਹੀਂ ਕੱਟੇ ਜਾਂਦੇ ਹੁੰਦੇ, ਬਨਵਾਸ ਕੱਟੇ ਜਾਂਦੇ ਹੁੰਦੇ ਸਾਡੇ ਲੋਕਾਂ ਨੂੰ ਪਤਾ ਜਿਹੜੇ ਚਾਲੀ ਚਾਲੀ ਸਾਲ ਜੇਲ੍ਹਾਂ 'ਚ ਇਹਨਾਂ ਨੇ ਬੰਦ ਕੀਤੇ ਆ, ਜਿਨ੍ਹਾਂ ਨੇ ਆਪਦੇ ਘਰਾਂ ਦੇ ਮੂੰਹ ਨਹੀਂ ਦੇਖੇ, ਪਿੰਡਾਂ ਦੀਆਂ ਸੜਕਾਂ ਨਹੀਂ ਦੇਖੀਆਂ, ਉਹ ਆ ਵਿਚਾਰੇ, ਉਹਨਾਂ ਨੂੰ ਕੱਢਣਾ ਬਾਹਰ। ਜਿਹੜਿਆਂ ਨੂੰ ਇਹ ਨਵਿਆਂ ਨੂੰ ਬੰਦ ਕਰੀ ਜਾਂਦੇ, ਇਹ ਇਹ ਕੀ ਜਾਣਨ ਬਾਈ ਇਹ ਲੋਕਾਂ ਦੇ ਦਰਦ? ਇਹ ਨਹੀਂ ਜਾਣਦੇ। ਇਹ ਸਿਰਫ ਰਾਜਨੀਤੀ ਵਾਲੇ ਆ, ਸਿਰਫ ਕੁਰਸੀਆਂ ਦੀ ਭੁੱਖ ਵਾਲੇ ਲੋਕ ਆ।
ਗਿੱਦੜਬਾਹਾ ਸੁਖਰਾਜ ਨੂੰ ਕਿਉਂ ਵੋਟ ਪਾਵੇ? ਐਸਾ ਕੀ ਵੱਖਰਾ ਦੂਸਰੇ ਰਾਜਨੀਤਿਕ ਲੀਡਰਾਂ ਦੇ ਨਾਲੋਂ ਸੁਖਰਾਜ ਦੇ ਵਿੱਚ ਕੀ ਵੱਖਰਾ?
ਇਹ ਮੈਂ ਅੱਜ ਹੀ ਸੀਟ ਛੱਡ ਜੂੰਗਾ, ਇਹ ਕਹਿ ਦੇਣ ਬੰਦੀ ਸਿੰਘ ਬਾਹਰ ਆ ਜਾਣਗੇ, ਇਹ ਕਹਿ ਦੇਣ ਐਨਐਸਏ ਗਲਤ ਹੈ, ਇਹ ਕਹਿ ਦੇਣ ਜਿਹੜੇ ਪੰਜਾਬ ਦੇ ਵਿੱਚ ਦੋ ਸੌ ਤੋਂ ਤਿੰਨ ਸੌ ਬੰਦਾ ਐਨਕਾਊਂਟਰ ਕੀਤਾ ਉਹ ਗਲਤ ਕੀਤਾ ਅਸੀਂ, ਮੈਂ ਉਹ ਕਹਿੰਦਾ ਸਾਰੇ ਗਲਤ ਕੀਤੇ ਆ, ਮੈਂ ਅੱਜ ਹੀ ਛੱਡ ਜੂੰਗਾ, ਮੈਨੂੰ ਲੋੜ ਹੀ ਨਹੀਂ। ਇਹ ਪੰਜਾਬ ਦੇ ਮੁੱਦੇ, ਗਿੱਦੜਬਾਹੇ ਦੇ ਮੁੱਦੇ ਚੱਕ ਕੇ ਗੱਲ ਕਰ ਲੈਣ। ਇਹ ਤਾਂ ਸਿਰਫ ਇੱਕ ਦੂਜੇ ਦੂਸ਼ਣਬਾਜ਼ੀਆਂ ਲਾਉਣ ਜਾਂਦੇ ਆ, ਇੱਕ ਦੂਜੇ ਤੋਂ ਸਿਵਾ ਇਹਨਾਂ ਕੋਲ ਗੱਲ ਹੀ ਨਹੀਂ ਹੈਗੀ। ਦੂਜੀ ਗੱਲ ਇਹ ਕਹਿ ਦੇਣ ਬਈ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਤੇ ਭਗੌੜੇ ਆ ਤੇ ਦੂਸਰਾ ਗੋਲੀकांड ਕਰਨ ਵਾਲੇ ਸਾਡੇ ਸੱਜਣ ਆ, ਅਸੀਂ ਛੱਡ ਜਾਂਗੇ। ਇਹ ਸਾਰੇ ਲੋਕਾਂ ਨੂੰ ਪਤਾ ਬਈ ਇਹ ਮੁੱਦੇ ਆ ਸਾਡੇ। ਬੇਅਦਬੀ ਵਾਲੇ ਮੁੱਖ ਦੋਸ਼ੀ ਸਰਸੇ ਵਾਲਾ ਕਿੱਥੇ ਖੜੇ ਆ ਅੱਜ? ਇਹੀ ਭਗਵੰਤ ਮਾਨ ਉੱਤੇ ਕੇਸ ਚਲਾਉਣ ਦੀ ਪਰਮਿਸ਼ਨ ਨਹੀਂ ਦੇ ਰਿਹਾ। ਦੂਜੇ ਪਾਸੇ ਗੋਲੀकांਡ ਵਾਲੇ ਮੁੱਖ ਦੋਸ਼ੀ ਉਸ ਸਮੇਂ ਦੀ ਸਰਕਾਰ ਸੀ, ਜਿਹਦਾ ਜਿਹਦਾ ਬੰਦਾ ਅੱਜ ਇਹਦੀ ਸੀਟ ਤੋਂ ਟਿਕਟ ਲੜੀ ਜਾਂਦਾ। ਸੋ ਇਹ ਇਹ ਚੀਜ਼ਾਂ ਨਹੀਂ ਚੱਲਦੀਆਂ।
ਜਿਹੜੀ ਪੰਥਕ ਹਨੇਰੀ ਪਿਛਲੇ ਸਮੇਂ ਦੇ ਵਿੱਚ ਵੀ ਚੱਲੀ ਆ, ਲੱਗਦਾ ਕਿ ਇਸ ਵਾਰੀ ਵੀ ਗਿੱਦੜਬਾਹਾ ਦੀ ਆਬੋ ਹਵਾ?
ਅਸੀਂ ਸੰਘਰਸ਼ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਨੂੰ ਜਗਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਲੋਕ ਜਾਗਣ। ਸਮਾਂ ਆਊਗਾ ਲੋਕ ਜਾਗਣਗੇ। ਸਾਡੀ ਆਪਦੇ ਪੰਜਾਬ ਦੇ ਲੋਕਾਂ ਦੀ, ਪਿੰਡਾਂ ਦੇ ਲੋਕਾਂ ਦੀ ਸਰਕਾਰ ਹੋਊਗੀ ਜਿਹੜੇ ਪਿੰਡਾਂ ਦੇ ਮਸਲੇ ਚੱਕੂਗੀ। ਇਹ ਪੰਜਾਬ 'ਚ ਬਹਿ ਕੇ ਪੰਜਾਬ ਦੇ ਹੋ ਜਾਂਦੇ ਆ, ਹਰਿਆਣੇ 'ਚ ਬਹਿ ਕੇ ਹਰਿਆਣੇ ਦੇ ਹੋ ਜਾਂਦੇ। ਇਹਨਾਂ ਦਾ ਕੋਈ ਦੀਨ ਧਰਮ ਹੈ, ਸਟੈਂਡ ਹੈ?
ਇਹੀ ਆਮ ਆਦਮੀ ਪਾਰਟੀ ਦਾ ਬਿਆਨ ਹਰਿਆਣੇ ਦਾ, ਜਿਹਦੇ 'ਚ ਉਹ ਕਹਿੰਦੇ ਆ ਕਿ ਪਾਣੀ ਅਸੀਂ ਦੇਵਾਂਗੇ ਐਸ ਵਾਈ ਐਲ ਦਾ, ਤੇ ਇੱਧਰਲੇ ਪਾਸੇ ਕਹਿੰਦੇ ਪੰਜਾਬ 'ਚ ਸਾਡੇ ਕੋਲੇ ਬੂੰਦ ਨਹੀਂ ਹੈਗੀ। ਇਹ ਨਹੀਂ ਚੱਲਦੀਆਂ। ਅਸੀਂ ਕਹਿੰਦੇ ਆ ਜੋ ਪੰਜਾਬ ਦਾ ਪੰਜਾਬ 'ਚ ਹੀ ਰਹੂਗਾ, ਪੰਜਾਬ ਪੰਜਾਬੀਆਂ ਦਾ, ਪੰਜਾਬ ਹੀ ਰੀੜ। ਭਗਵੰਤ ਮਾਨ ਨੂੰ ਇੱਕ ਸਵਾਲ ਕਰੋ, ਪੰਜਾਬ ਦਾ ਡੀਜੀਪੀ ਕੌਣ ਹੈ ਹੋਰ ਸਟੇਟ ਦਾ? ਪੰਜਾਬ ਦਾ ਸਕੂਲ ਸਿੱਖਿਆ ਅਫਸਰ ਕੌਣ ਹੈ ਜਿਹੜਾ ਮੁਖੀ ਆ? ਉਹ ਹੋਰ ਸਟੇਟ ਦਾ। ਜਿਹੜਾ ਸਾਡੀ ਮਾਂ ਬੋਲੀ ਦੇ ਪਹਿਰੇਦਾਰ ਨਹੀਂ ਸਾਂਭ ਸਕਦਾ, ਸਾਡੀ ਮਾਂ ਬੋਲੀ ਨਹੀਂ ਸਾਂਭ ਸਕਦਾ, ਉਹ ਸਾਡਾ ਪੰਜਾਬ ਕਿੱਥੋਂ ਸਾਂਭੂਗਾ?
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਮੇਰੇ ਨਾਲ Sukhraj Singh Niamiwala ਜਿਹੜੇ ਮੇਰੇ ਨਾਲ ਸੀ, ਗੱਲਬਾਤ ਉਹਨਾਂ ਨੇ ਕੀਤੀ ਹੈ ਕਿ ਪੰਜਾਬ ਪੰਜਾਬੀਆਂ ਦਾ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।